I think ਪੰਜ ਲੱਖ ਤੋਂ ਆਪਾਂ ਸ਼ੁਰੂ ਕਰਾਂਗੇ।
ਠੀਕ ਹੈ। ਬਾਰਗੇਨਿੰਗ ਦੀ ਗੁੰਜਾਇਸ਼ ਵੀ ਹੈਗੀ?
ਬਿਲਕੁਲ ਵੀ ਨਹੀਂ, no ਸਾਲੀ is allowed to do that.
ਹੁਣ ਜੁੱਤੀਆਂ ਤੁਹਾਡੇ ਕਬਜ਼ੇ 'ਚ ਰਹਿਣਗੀਆਂ?
ਪੂਰੀਆਂ ਪੂਰੀਆਂ, ਬਹੁਤ ਇੰਜੋਏ ਕਰਨ ਵਾਲੇ ਆ, ਹਾਂ।
ਪਰ ਪੰਜ ਲੱਖ ਦੀ ਡਿਮਾਂਡ ਕਰਦੇ ਪਏ।
ਕੋਈ ਗੱਲ ਨਹੀਂ ਜੀ, ਅਸੀਂ ਜੁੱਤੀਆਂ ਹੀ ਦੋ ਲਿਆਏ ਆ, ਦੂਜੀ ਵੀ ਜੇ ਚੱਕ ਲਈ ਕੋਈ ਗੱਲ ਨਹੀਂ, ਉਹਦੇ ਭਰਾ ਇੰਨੇ ਨੇ, ਜੁੱਤੀਆਂ ਬਹੁਤ ਨੇ।
ਕ੍ਰਿਕਟਰ ਅਭਿਸ਼ੇਕ ਸ਼ਰਮਾ ਦੀ ਇਕਲੌਤੀ ਭੈਣ ਕੋਮਲ ਸ਼ਰਮਾ ਦਾ ਅੱਜ ਵਿਆਹ ਹੈ। ਤਾਂ ਦੱਸ ਦਈਏ ਕਿ ਇਸ ਸ਼ਾਨਦਾਰ ਜਸ਼ਨ ਦੇ ਲਈ ਪੂਰਾ ਪਰਿਵਾਰ ਇਕੱਠਾ ਹੋਇਆ, ਘਰ ਨੂੰ ਦੁਲਹਨ ਵਾਂਗ ਸਜਾਇਆ ਗਿਆ ਤੇ ਵਿਆਹ ਦੀ ਬਰਾਤ ਪਹਿਲਾਂ ਹੀ ਲੁਧਿਆਣਾ ਤੋਂ ਅੰਮ੍ਰਿਤਸਰ ਦੇ ਲਈ ਰਵਾਨਾ ਹੋ ਚੁੱਕੀ। ਤਾਂ ਰਵਾਨਾ ਹੋਣ ਤੋਂ ਬਾਅਦ ਅੰਮ੍ਰਿਤਸਰ ਦੇ ਵਿੱਚ ਧੁੰਮਾਂ ਪਈਆਂ ਹੋਈਆਂ ਨੇ। ਦੇਸ਼ ਦੁਨੀਆ ਦੀਆਂ ਕਈ ਪ੍ਰਮੁੱਖ ਹਸਤੀਆਂ ਇਸ ਵਿਆਹ ਦੇ ਵਿੱਚ ਸ਼ਾਮਲ ਹੋਣ ਦੇ ਲਈ ਪਹੁੰਚ ਰਹੀਆਂ ਨੇ। ਕੋਮਲ ਤੇ ਲਵਿਸ਼, ਜਿਨ੍ਹਾਂ ਦਾ ਵਿਆਹ ਕਈ ਵੀਆਈਪੀ ਮਹਿਮਾਨਾਂ ਦੀ ਮੌਜੂਦਗੀ ਦੇ ਵਿੱਚ ਹੋਣ ਜਾ ਰਿਹਾ ਹੈ। ਤੇ ਦੱਸ ਦਈਏ ਕਿ ਅਭਿਸ਼ੇਕ ਸ਼ਰਮਾ ਆਪਣਾ ਸ਼ਹਿਰ ਛੱਡ ਕੇ ਕਾਨਪੁਰ ਜਾ ਰਹੇ ਨੇ, ਜਿੱਥੇ ਭਾਰਤ ਤੇ ਆਸਟ੍ਰੇਲੀਆ ਵਿਚਾਲੇ ਦੂਜਾ ਅਨਧਿਕਾਰਤ ਵਨਡੇ ਮੈਚ ਹੋਣਾ ਹੈ। ਰਾਸ਼ਟਰੀ ਡਿਊਟੀ ਦੇ ਕਾਰਨ ਅਭਿਸ਼ੇਕ ਨੇ ਆਪਣੀ ਭੈਣ ਦੇ ਵਿਆਹ ਤੋਂ ਦੂਰੀ ਬਣਾਈ ਹੋਈ ਹੈ। ਹਾਲਾਂਕਿ ਅਭਿਸ਼ੇਕ ਹਲਦੀ ਤੇ ਮਹਿੰਦੀ ਦੇ ਵਿੱਚ ਜ਼ਰੂਰ ਸ਼ਾਮਲ ਹੋਏ ਨੇ। ਤਾਂ ਉੱਥੇ ਹੀ ਦੱਸ ਦਈਏ ਕਿ ਹੁਣ ਕੋਮਲ ਸ਼ਰਮਾ ਦੇ ਵਿਆਹ ਦੀਆਂ ਇਹ ਤਸਵੀਰਾਂ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ, ਜਿਸ ਦੇ ਵਿੱਚ ਸਾਰਾ ਪਰਿਵਾਰ ਝੂਮਦਾ ਤੇ ਨੱਚਦਾ ਗਾਉਂਦਾ ਨਜ਼ਰ ਆ ਰਿਹਾ ਹੈ।
ਬਹੁਤ ਐਕਸਾਈਟਿਡ ਆ, ਬਹੁਤ ਹੈਪੀ ਆ। ਲਵਿਸ਼ ਦੀ ਭੈਣ ਆ ਤੇ ਕੋਮਲ ਦੀ ਬੈਸਟ ਫਰੈਂਡ ਆ, ਦੋਨੋਂ ਸਾਈਡਾਂ ਤੋਂ ਰੋਲ ਪਲੇ ਕਰ ਰਹੀ ਆ ਤੇ I'm super happy.
ਜੀ।
God bless them and hope they have a beautiful, beautiful life ahead. Thank you.
ਹੁਣ ਇਹਦੀ ਫੀਸ ਕਿਹੜੀ ਰੱਖੀ ਹੈ?
ਓਹੋ ਹੋ, ਤੇ ਤੁਹਾਨੂੰ ਉੱਥੇ ਪਤਾ ਲੱਗੇਗਾ।
ਉੱਥੇ ਖੋਲਾਂਗੇ ਪਿਟਾਰਾ।
ਲਵਿਸ਼ ਦੀ ਭੈਣ ਆ ਤੇ ਕੋਮਲ ਦੀ ਬੈਸਟ ਫਰੈਂਡ ਆ ਤੇ ਮੈਂ ਦੋਨੋਂ ਸਾਈਡਾਂ ਤੋਂ ਰੋਲ ਪਲੇ ਕਰ ਰਹੀ ਆ। ਮੈਂ ਦੋਨਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਆ। ਜਦੋਂ ਤੋਂ ਇਹ ਦੋਨੋਂ ਇਕੱਠੇ ਨੇ, I think ਉਸ ਤੋਂ ਚਾਰ ਦਿਨ ਪਹਿਲਾਂ ਦਾ ਹੀ ਮੈਨੂੰ ਸਾਰਾ ਕੁਝ ਸੀਨ ਪਤਾ ਹੋਏਗਾ।
ਜੁੱਤੀ, ਤੁਸੀਂ ਕਿਹੜਾ ਰੋਲ ਪਲੇ ਕਰ ਰਹੇ ਹੋ? ਭਰਾ ਦੇ
ਪਹਿਲਾਂ।
ਭਰਾ ਦਾ ਉਹ ਕਰ ਆਈ ਹੈ, ਭਰਾ ਦਾ ਉਹ ਕਰੇ ਤੇਰਾ ਬੰਦੇ ਉਹ ਹੁਣ ਭੈਣ ਹੁਣ
ਹਾਂ, ਹਾਂ, thank you ਜੀ।
ਹੁਣ ਜੁੱਤੀਆਂ ਤੁਹਾਡੇ ਕਬਜ਼ੇ 'ਚ ਰਹਿਣਗੀਆਂ?
ਪੂਰੀਆਂ ਪੂਰੀਆਂ, ਬਹੁਤ ਇੰਜੋਏ ਕਰਨ ਵਾਲੇ ਆ, ਹਾਂ।
ਕੀ ਕੀ ਸੋਚਿਆ ਹੁਣ, ਕਿੰਨੀ ਫੀਸ ਲੈਣੀ ਹੈ?
ਉਹ ਤੇ ਤੁਹਾਨੂੰ ਉੱਥੇ ਪਤਾ ਲੱਗੇਗਾ।
ਕੋਈ ਖਾਸ ਫਿਗਰ ਸੋਚੀ ਹੋਣੀ ਹੈ?
I think ਪੰਜ ਲੱਖ ਤੋਂ ਆਪਾਂ ਸ਼ੁਰੂ ਕਰਾਂਗੇ।
ਠੀਕ ਹੈ। ਬਾਰਗੇਨਿੰਗ ਦੀ ਗੁੰਜਾਇਸ਼ ਵੀ ਹੈਗੀ?
ਬਿਲਕੁਲ ਵੀ ਨਹੀਂ, no ਸਾਲੀ is allowed to do that.
Last ਇੱਕ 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 ਇੱਕੋ ਸਵਾਲ ਸਾਡਾ, ਕਦੇ ਸੋਚਿਆ ਸੀ ਭਰਾ ਦਾ ਜਾਂ ਤੁਹਾਡੀ ਖਾਸ ਫਰੈਂਡ ਦਾ ਵਿਆਹ ਇੰਨਾ ਯਾਦਗਾਰੀ ਹੋਊਗਾ?
ਓਹੋ ਹੋ, ਬਹੁਤ ਹੀ ਬਿਊਟੀਫੁਲ ਐਂਡ I think ਹਮੇਸ਼ਾ ਯਾਦ ਰਹਿਣਗੀਆਂ ਸਾਰੀਆਂ ਮੈਮਰੀਜ਼। ਤੇ ਉਹ ਇਸ ਟਾਈਮ ਤੇ ਹੁਣ ਆਫ ਕੋਰਸ ਅੱਜ ਤੋਂ ਬਾਅਦ ਅੰਮ੍ਰਿਤਸਰ ਤੋਂ ਲੁਧਿਆਣਾ ਚੱਲ ਜਾਏਗੀ ਤੇ ਜਿੰਨਾ ਮਿਸ ਮੈਂ ਉਹਨੂੰ ਕਰਨ ਵਾਲੀ ਹਾਂ, I don't think ਕੋਈ ਹੋਰ ਕਰੇਗਾ।
ਲਵਿਸ਼ ਨਾਲ ਮੇਰਾ ਬਹੁਤ ਪੁਰਾਣਾ ਸਾਡਾ ਮਿੱਤਰ ਹੈ, ਸਾਡਾ ਭਰਾ ਹੀ ਹੈ, ਦੋਸਤ ਵੀ ਨਹੀਂ ਹੈਗਾ, ਸਾਡਾ ਫੈਮਿਲੀ ਰਿਲੇਸ਼ਨ ਹੈ। ਤੇ ਅੱਜ ਉਹਦੇ ਵਿਆਹ ਤੇ ਆਏ ਆ, ਸਾਨੂੰ ਬੜਾ ਚਾਅ ਆ। ਮੈਂ ਸਿਰਫ ਜੁੱਤੀ ਦਾ ਪੱਖ ਕਹਿਣਾ ਆਇਆ ਸੀ ਵੀ ਅਸੀਂ ਵੀ ਪ੍ਰਿਪੇਅਰ ਆ, ਅਸੀਂ ਜੁੱਤੀਆਂ ਦੋ ਲੈ ਕੇ ਆਏ ਆ। ਕੋਈ ਗੱਲ ਨਹੀਂ, ਜੇ ਉਹ ਲੈ ਗਏ ਤਾਂ ਉਹ ਰੱਖ ਸਕਦੇ ਨੇ, ਸਾਡੇ ਕੋਲ ਦੂਸਰੀ ਹੈਗੀ।
ਪਰ ਪੰਜ ਲੱਖ ਦੀ ਡਿਮਾਂਡ ਕਰਦੇ ਪਏ।
ਕੋਈ ਗੱਲ ਨਹੀਂ ਜੀ, ਅਸੀਂ ਜੁੱਤੀਆਂ ਹੀ ਦੋ ਲਿਆਏ ਆ, ਦੂਜੀ ਵੀ ਜੇ ਚੱਕ ਲਈ ਕੋਈ ਗੱਲ ਨਹੀਂ, ਉਹਦੇ ਭਰਾ ਇੰਨੇ ਨੇ, ਜੁੱਤੀਆਂ ਬਹੁਤ ਨੇ।
ਪਰ ਪਰੰਪਰਾ ਬਣੀ ਆ।
ਕੋਈ ਗੱਲ ਨਹੀਂ, ਉਹ ਤਾਂ ਚਲੋ ਜੀ ਹਾਸਾ ਮਖੌਲ ਕਰਦੇ ਆ, ਜੋ ਪਰੰਪਰਾ ਹੈਗੀ ਆ, ਉਹ ਤਾਂ ਨਿਭਾਈ ਜਾਊਗੀ।
ਸਾਗਰ ਤਰੀਏ ਜੇਤੀ ਕਰਮਾਂ ਲਿਖਿਆ ਗੁਣ।